ਦੇ ਇੱਕ ਮਾਮਲੇ ਦੇ ਵਿੱਚ ਭਗੌੜਾ ਘੋਸ਼ਿਤ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਤੇ ਕੋਰਟ ਵਿੱਚ ਪੇਸ਼ ਕੀਤਾ, ਜਿੱਥੇ ਕਿ ਕੋਰਟ ਨੇ ਉਸ ਨੂੰ ਚੌਵੀ ਅਪ੍ਰੈਲ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਭੇਜਣ ਦਾ ਆਦੇਸ਼ ਦਿੱਤਾ ਹੈ। ਸੋ ਭਗੌੜਾ ਜਸਵੰਤ ਸਿੰਘ ਭਾਰਟਾ ਗ੍ਰਿਫਤਾਰ ਕੀਤਾ ਗਿਆ ਹੈ। ਧੋਖਾਧੜੀ ਦੇ ਮਾਮਲੇ ਵਿੱਚ ਉਹ ਭਗੌੜਾ ਕਿਹਾ ਗਿਆ ਸੀ, ਜਿਸ ਦੇ ਕਰਕੇ ਉਸ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ।
ਇਹ ਜਸਵੰਤ ਸਿੰਘ son of Dilbag Singh Bhata, ਇਹਨਾਂ ਨੂੰ ਪਿੰਡ ਹੈ ਇਹਨਾਂ ਦਾ। ਇਹਨਾਂ ਨੂੰ ਕੱਲ ਗ੍ਰਿਫਤਾਰ ਕੀਤਾ ਸੀਗਾ। ਅੱਜ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ। ਅਦਾਲਤ ਸੀਜੀਐਮ ਸਾਹਿਬ ਦੇ ਸ਼੍ਰੀਮਤੀ ਪ੍ਰਵਿੰਦਰ ਕੌਰ ਦੇ ਪੇਸ਼ ਕੀਤਾ। ਇਹਦੇ ਤੇ ਤਿੰਨ ਕੇਸ ਸੀਗੇ ਅਹ, ਇਸ ਵੇਲੇ। ਇੱਕ ਤਾਂ ਇਹਦਾ ਅਹ, ਮਨਜੀਤ ਸਿੰਘ ਨੇ ਇਹਦੇ ਖਿਲਾਫ ਕੇਸ ਕੀਤਾ ਸੀ, ਇੱਕ ਸੌ ਅਠੱਤੀ ਐਨ ਆਈ ਐਕਟ ਦਾ ਸੀਗਾ। ਇਹਦੇ ਵਿੱਚ ਇਹ ਪੀਓ ਇਕੱਤੀ ਪੰਜ ਬਾਈ ਨੂੰ ਪੀਓ ਬਣਿਆ ਸੀਗਾ ਅਦਾਲਤ ਸ਼੍ਰੀ ਜਗਬੀਰ ਸਿੰਘ ਮਹਿੰਦੀ ਰੱਤਾ ਦੇ ਅਦਾਲਤ ਦੇ ਵਿੱਚੋਂ। ਇੱਕ ਕੇਸ ਇੱਥੇ ਹੋਰ ਸੀਗਾ, ਕੁਲਦੀਪ ਸਿੰਘ ਨੇ ਕੀਤਾ ਸੀਗਾ। ਉਸ ਕੇਸ ਦੇ ਵਿੱਚ ਵੀ ਇਹ ਅਦਾਲਤ ਸ਼੍ਰੀ ਹਰਪ੍ਰੀਤ ਕੌਰ ਨਫਰਾ ਉਸ ਕੋਰਟ ਦੇ ਵਿੱਚੋਂ ਗਿਆਰਾਂ ਤਿੰਨ ਬਾਈ ਤੋਂ ਇਹ ਪੀਓ ਕਰਾਰ ਦਿੱਤਾ ਗਿਆ ਸੀਗਾ। ਤੇ ਇੱਕ ਕੇਸ ਹੋਰ ਹੈ, ਜਲੰਧਰ ਦਾ ਕੇਸ ਹੈ ਉਹ, ਇਹਦੇ ਵਿੱਚ ਜਸਵਿੰਦਰ ਕੌਰ ਹੈ, ਉਹਨੇ ਇਹਦੇ ਖਿਲਾਫ ਕੇਸ ਕੀਤਾ ਹੈ ਚਾਰ ਸੌ ਅਠਾਨਵੇਂ ਏ, ਪੰਜ ਸੌ ਛੇ, ਚਾਰ ਸੌ ਚੁਰਾਨਵੇਂ ਆਈਪੀਸੀ ਦਾ। ਉਹ ਜਲੰਧਰ ਦਾ ਕੇਸ ਹੈ, ਉਹਦੇ ਵਿੱਚ ਵੀ ਪੀਓ ਸੀਗਾ। ਤਿੰਨਾਂ ਕੇਸਾਂ ਦੇ ਵਿੱਚ ਭਗੌੜਾ ਸੀਗਾ, ਜਿਹਨੂੰ ਕੱਲ ਇਹਨੂੰ ਗ੍ਰਿਫਤਾਰ ਕੀਤਾ। ਅੱਜ ਇਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ, ਜੋ ਅਦਾਲਤ ਮਾਨਯੋਗ ਅਦਾਲਤ ਨੇ ਇਹਨੂੰ ਚੌਵੀ ਚਾਰ ਪੱਚੀ ਤੱਕ ਜਿਹੜਾ judicial custody ਵਿੱਚ ਰੱਖਣ ਦਾ ਹੁਕਮ ਫਰਮਾਇਆ, ਤਾਂ ਇਹਨੂੰ ਜਿਹੜਾ ਕੱਲ ਹੈਗਾ ਅਹ, ਜੇਲ੍ਹ ਦੇ ਵਿੱਚ judicial custody 'ਚ ਭੇਜਿਆ ਜਾਏਗਾ।
ਇਹ ਬਾਈ ਤੋਂ ਚੱਲ ਰਿਹਾ, ਯਾਨੀ ਕਿ ਪੱਚੀ ਚ ਤਿੰਨ ਸਾਲ ਤੋਂ ਇਹ ਯਾਨੀ ਕਿ ਭਗੌੜਾ ਚੱਲ ਰਿਹਾ ਤੇ
ਇਹ ਇਹ ਹਾਂ, ਕਰੀਬ ਕਰੀਬ ਇਹਦੇ ਸਾਰੀਆਂ ਡੇਟਾਂ ਜਿਹੜੀਆਂ ਬਾਈ ਦੇ ਜਾਂ ਗਿਆਰਾਂ ਤਿੰਨ ਬਾਈ, ਇੱਕੀ ਦੋ ਬਾਈ, ਇਕੱਤੀ ਪੰਜ ਬਾਈ, ਬਾਈ ਤੋਂ ਭਗੌੜਾ ਚੱਲਿਆ ਆ ਰਿਹਾ ਅਹ, ਕਰੀਬ ਤਿੰਨ ਸਾਲ।
ਪੁਲਿਸ ਦੇ ਹੱਥੇ ਨਹੀਂ ਚੜਿਆ, ਕਾਰਨ ਕੀ ਰਿਹਾ ਹੈ?
ਥੋੜਾ ਇਹ ਸ਼ੈਤਾਨ ਕਿਸਮ ਦਾ, ਤੇਜ਼ ਤਰਾਰ ਕਿਸਮ ਦਾ ਬੰਦਾ ਹੈਗਾ ਤੇ ਥੋੜਾ ਆਪਣਾ ਪ੍ਰਭਾਵ ਜ਼ਿਆਦਾ ਪਾਉਂਦਾ, ਇੱਧਰ ਉੱਧਰ ਘੁੰਮ ਕੇ ਥੋੜਾ ਹੇਰਾ ਫੇਰੀ ਮਾਸਟਰ ਹੈਗਾ ਇਹ। ਜਿਸ ਤਰ੍ਹਾਂ ਅਹ, ਲੋਕਾਂ ਦੇ ਜਿਹੜੇ ਇਹਦੇ ਕੇਸ ਵੀ ਹੈਗੇ ਸਾਰੇ ਪੈਸਿਆਂ ਦੇ ਆ, ਹੇਰਾ ਫੇਰੀਆਂ ਦੇ, ਕੁਝ ਚੈੱਕ ਬਾਉਂਸ ਦੇ ਕੇਸ ਹੈਗੇ, ਸਾਰੇ ਇਦਾਂ ਦੇ ਕੇਸ ਹੈ। ਇਸ ਕਰਕੇ ਥੋੜਾ ਪੁਲਿਸ ਦੀ ਅਹ, ਜਿਹੜੀ ਗ੍ਰਿਫਤ ਤੋਂ ਬਚਿਆ ਫਿਰਦਾ ਸੀ, ਸਾਈਡ ਤੇ ਰਹਿੰਦਾ ਸੀ, ਘਰੇ ਘੱਟ ਆਉਂਦਾ ਸੀਗਾ, ਇੱਧਰ ਉੱਧਰ ਜਾ ਕੇ ਸੌਂਦਾ ਹੁੰਦਾ ਸੀਗਾ ਇਹ। ਇਸ ਕਰਕੇ ਇਹ ਅੱਜ ਤੱਕ ਬਚਿਆ।
ਇਹ ਹੁਣ ਵੀ ਜਿਹੜਾ ਭਾਰਟਾ ਹੋਰ ਵਿੱਚ ਕੋਈ ਇਹ ਕਬਜ਼ੇ ਜ਼ਮੀਨ 'ਚ ਬੈਠਾ ਜੀ ਆਪਣੇ ਕੋਈ ਕਬਜ਼ਾ ਕਰਨ ਤੇ ਸੀ?
ਅਹ ਇਹਨੇ ਅਹ ਇਹਨੂੰ arrested ਭਾਟੇ ਖੁਰਦ ਤੋਂ ਕੀਤਾ, ਇੱਕ ਮੋਟਰ ਤੋਂ ਤੋਂ arrested ਕੀਤਾ।
ਹਾਂਜੀ,
ਅਹ ਜ਼ਮੀਨ ਬਾਬਤ ਅਹ ਇਹਦੇ ਵਿੱਚ ਉਹਦਾ ਪਤਾ ਕਰਾਂਗੇ ਜੇ ਫਿਰ ਉਹਦੇ ਵਿੱਚ ਇਹਦਾ ਜ਼ਮੀਨ ਦਾ ਕੀ ਕੇਸ ਹੈ, ਉਹਦੇ ਬਾਰੇ ਨਹੀਂ ਸਾਨੂੰ ਪਤਾ।
ਸਰ, ਇਹ ਵੀ ਪਤਾ ਲੱਗਿਆ ਕਿ ਇਹ ਸ਼ਹੀਦ ਭਗਤ ਸਿੰਘ ਨੂੰ ਸ਼ਹੀਦ ਦਾ ਦਰਜਾ ਦਿਲਾਉਣ ਵਾਸਤੇ ਇਹ ਬਹੁਤ ਅ, ਸੰਘਰਸ਼ ਕੀਤਾ ਹੈ ਇਹਨਾਂ ਨੂੰ ਜਸਵੰਤ ਭਾਰਟਾ ਨੇ ਜੀ।
ਸੰਘਰਸ਼ ਕਰਦਾ ਜੀ। ਕੋਈ ਇਹਨੇ ਸੰਸਥਾ ਰਜਿਸਟਰਡ ਕੀਤੀ ਆ?
ਕਿਆ ਨਜ਼ਰ ਚ ਆਇਆ ਤੁਹਾਡੇ ਕੋਈ ਸਰ?
ਆ ਇਸ ਦੇ ਸੰਬੰਧ ਵਿੱਚ ਅਜੇ ਕੋਈ ਤਹਿਕੀਕਾਤ ਸਾਡੇ ਕੋਲ ਹੈ ਨਹੀਂ, ਕੋਈ ਕੀਤਾ ਜਾਊਗਾ, ਇਹਦੇ ਵਿੱਚ ਪਤਾ ਕਰਾਂਗੇ ਜੇ ਕੋਈ ਐਦਾਂ ਦੀ ਇਹਦੀ ਇਨਵੋਲਵਮੈਂਟ ਕਿਸੇ ਹੋਰ ਕੇਸ ਦੇ ਵਿੱਚ।